3.5 ਕੁਇੰਟਲ ਦਾ ਖੰਡਾ ਵੀ ਜਿਹੜਾ ਆ ਸਥਾਪਿਤ ਕੀਤਾ ਗਿਆ। ਟਾਈਲਾਂ ਜਿਹੜੀਆਂ ਨੇ ਉਹ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਕਿ ਜੋ ਵੀ ਸਮਾਨ ਇੱਥੇ ਲੱਗਾ ਆ, ਉਹਨੂੰ ਆਣ ਕੇ ਦੇਖਿਆ ਜਾਵੇ, ਉਹਦੀ ਬਹੁਤ ਮਾੜੀ ਹਾਲਤ ਆ, ਬਹੁਤ ਜਲਦੀ ਗਲ ਗਿਆ ਉਹ। ਫੁਹਾਰੇ ਨੇ, ਉਹਨਾਂ ਦੇ ਆਸੇ-ਪਾਸੇ ਜੋ ਟਾਈਲਾਂ ਲੱਗੀਆਂ ਨੇ, ਉਹ ਵੀ ਉਖੜ ਗਈਆਂ ਨੇ। ਮੇਰੇ ਖਿਆਲ ਹੈ ਇਹਨਾਂ ਦੇ ਬਿੱਲ ਵੀ ਪੂਰੇ ਪਾਸ ਨਹੀਂ ਹੋਏ ਹੋਣਗੇ, ਜਿਸ ਹਿਸਾਬ ਨਾਲ ਬਹੁਤ ਵੱਡੀ ਰਕਮ ਲੱਗੀ ਆ।
ਕੀ ਲੱਗਦਾ ਨਹੀਂ ਕਿ ਗੁਰਦੁਆਰੇ ਕਮੇਟੀ ਇੱਥੇ ਦਖਲਅੰਦਾਜ਼ੀ ਕਰਦੀ ਨਹੀਂ ਕਿ ਜਾਂ ਫਿਰ ਉਹਨਾਂ ਨੂੰ ਇਹ ਗੱਲ ਦੀ ਜ਼ਰੂਰਤ ਹੀ ਨਹੀਂ ਹੈ?
ਜਿਹਦੇ ਹੱਥ ਵਿੱਚ ਇੱਕ ਸਾਰਾ ਪ੍ਰੋਜੈਕਟ ਆ, ਸਾਡੇ ਐਸਡੀਐਮ ਸਾਹਿਬ ਨੇ, ਸਾਡੇ ਡੀਸੀ ਸਾਹਿਬ ਨੇ ਗੁਰਦਾਸਪੁਰ ਦੇ, ਬੱਚਿਆਂ ਤੱਕ ਸਾਡਾ ਇਤਿਹਾਸ ਹੀ ਨਾ ਪਹੁੰਚਿਆ ਤਾਂ ਫਿਰ ਪੈਸੇ ਲੱਗੇ ਕੋਈ ਗੱਲ ਬਣਦੀ ਨਹੀਂ। ਪਹਿਲਾਂ ਦਾ ਵੀ ਜ਼ਿਆਦਾ ਕਰਕੇ ਵੋਟਾਂ ਵਾਲੇ ਪਾਸੇ ਜਾਂ ਹੋਰ ਕੰਮ ਜਿਹੜੇ ਆ ਉਹਨਾਂ ਵਿੱਚ ਕੀਤਾ ਜਾਂਦਾ, ਲੇਕਿਨ ਇਤਿਹਾਸ ਵਾਲੀਆਂ ਜਿਹੜੀਆਂ ਜਗ੍ਹਾ ਨੇ, ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ।
ਛੰਭ ਵੀ ਕਿਹਾ ਜਾਂਦਾ ਹੈ ਇਸ ਨੂੰ। ਤੇ ਇੱਥੋਂ 7000 ਤੋਂ 11,000 ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸਨ ਅਤੇ ਸ਼ਹਾਦਤ ਨੂੰ ਸਮਰਪਿਤ ਇਸ ਦੇ ਉੱਤੇ ਹੈਰੀਟੇਜ ਬਣਾਇਆ ਗਿਆ।
ਉਹ ਜਦੋਂ ਉਹ ਦੇਖਦੇ ਇਹਨਾਂ ਦੇ ਹੱਥਾਂ ਦੇ ਵਿੱਚ ਕੁਝ ਵੀ ਨਹੀਂ ਆ, ਤਾਂ ਇਹ ਤਾਂ ਇੱਕ ਪੁਤਲੇ ਦੇ ਟਾਈਪ ਖਲਿਆਰਿਆ ਇਹ ਕੋਈ।
ਉਹਨਾਂ ਦੇ ਦਿਮਾਗ 'ਚ ਤਾਂ ਇਹੀ ਜਾਊਗਾ ਕਿ ਬਸ ਇਹ ਸ਼ਾਇਦ ਲੜੇ ਨਹੀਂ ਇਸੇ ਤਰੀਕੇ।
ਕੀਤਾ ਜਾ ਸਕਦਾ ਹੈ ਕਿ ਚਲੋ।
ਬਾਬਾ ਜੀ, ਲੱਗਦਾ ਨਹੀਂ ਕਿ ਬਹੁਤੇ ਲੋਕ ਜਿਹੜੇ ਇੱਥੇ ਵੀਡੀਓ ਬਣਾਉਣੀ ਆਉਂਦੇ ਨੇ?
ਕਿਤੇ ਛੁਪਣ ਵਾਸਤੇ, ਹਾਂ, ਭੱਜ ਕੇ ਆਏ, ਛੁਪਣ ਵਾਸਤੇ ਜਗ੍ਹਾ ਉਹਨਾਂ ਵਾਸਤੇ ਜਿਹੜੀ ਆ ਇਹ ਮੈਨੂੰ ਲੱਗਦੀ ਆ ਕਿ
ਭੱਜ ਕੇ ਆ ਗਏ। ਬਲਕਿ ਆਸ਼ਕਾਂ ਦਾ ਅੱਡਾ ਬਣ ਗਿਆ।
ਤੇ ਇਹਨਾਂ ਦੇ ਪੇਂਟ ਬਹੁਤ ਖਰਾਬ ਹੋਏ ਆ, ਬਹੁਤ ਭੱਦੇ ਲੱਗ ਰਹੇ ਆ ਇਹ।
ਬੱਚਿਆਂ ਨੂੰ ਸਮਝਾਈਦਾ ਤੇ ਬਹੁਤ ਹੈ, ਪਰ ਉਹ ਕਈ ਵਾਰੀ ਨਹੀਂ ਵੀ ਕਰਦੇ ਤੇ ਉਹ ਕਰ ਕਰ ਤੋੜ ਸਕਦੇ ਆ, ਪਰ ਉਹ ਸਾਂਭੀਆਂ ਹੀ ਆ, ਸਾਡੇ ਕੋਲ ਹੀ ਪਈਆਂ ਸਭ ਕੁਝ ਜੀ।
ਇਸ ਦੀ ਦੇਖ ਰੇਖ ਬਾਰੇ ਕੌਣ ਕਰਦਾ ਹੈ ਜਾਂ ਕੌਣ ਟੇਕ ਕੇਅਰ ਕਰਦੇ ਜੀ?
ਇਹ ਦਮਨਜੀਤ ਸਿੰਘ ਜੀ ਇੰਚਾਰਜ ਜੀ, ਉਹੀ ਕਰਾਉਂਦੇ ਆ ਜੀ।
ਅੱਛਾ, ਪ੍ਰਸ਼ਾਸਨ ਦੇ ਕੋਲੇ ਆ ਜੀ।
ਪ੍ਰਸ਼ਾਸਨ ਕੋਲ।
ਤੇ ਉਹ ਜਿਹੜਾ ਟਾਈਮ ਇਹਦਾ ਫਿਕਸ ਟਾਈਮ ਆ, ਜਿਹੜਾ ਇੱਥੇ ਸਾਡੇ ਅੰਦਰ ਲਿਟਰੇਚਰ ਦਿਖਾਲਣ ਵਾਸਤੇ ਆ, ਉਹਦਾ 4 ਵਜੇ ਤੱਕ ਦਾ ਟਾਈਮ ਆ।
ਇੱਕ ਪਾਸੇ ਸਰਕਾਰ ਤਾਂ ਕਹਿੰਦੀ ਕਿ ਅਸੀਂ ਇਤਿਹਾਸ ਦੇ ਵਾਂਝੇ ਨਹੀਂ ਰਹਿਣ ਦਿੰਦੇ ਕਿਸੇ ਬੱਚੇ ਨੂੰ ਵੀ ਜਾਂ ਕਿਸੇ ਨੂੰ ਵੀ, ਪਰ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਦੇ ਜਿਹੜੇ ਲੋਕਲ ਲੀਡਰਸ ਜਿਹੜੇ ਨੇ, ਹਨਾ, ਜਾਂ ਇੱਥੇ ਲੋਕਲ ਜਿਹੜੀ ਪੋਲੀਟੀਸ਼ੀਅਨ ਹੈਗੇ ਆ, ਉਹਨਾਂ ਨੂੰ ਵੀ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ?
ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਆ। ਸਾਡੀ ਅਪੀਲ ਆ ਜੀ ਵੀ ਇਸ ਚੀਜ਼ ਨੂੰ ਇੰਨਾ ਖਰਚਾ ਕਰਨ ਦੇ ਬਾਵਜੂਦ ਵੀ ਸਾਡੇ
ਤੇ ਤੁਹਾਡਾ ਕੀ ਪੱਖ ਹੈਗਾ ਇਸ ਬਾਰੇ ਕਿ ਇਹ ਗਲਤ ਹੈ ਜਾਂ ਸਹੀ ਹੈ?
ਨਹੀਂ, ਹੈ ਤਾਂ ਥੋੜ੍ਹਾ ਗਲਤੀ ਹੈ ਵੈਸੇ, ਜਿਹੜੇ ਥੋੜ੍ਹੀ ਬੇਅਦਬੀ ਹੋਣ ਡਈ ਆ, ਟਾਈਲਾਂ ਵੀ ਉਤਰੀਆਂ ਜੀ।
ਫਾਰਮੈਲਿਟੀ ਟਾਈਪ ਹੀ ਕਰ ਛੱਡਿਆ ਜੀ, ਉਹ ਇਹਨਾਂ ਫਾਰਮੈਲਿਟੀ ਕੀਤੀ ਗਈ ਆ, ਦੇਖਣ ਵਿੱਚ ਇਹੀ ਲੱਗਦਾ। ਸਿਕਿਉਰਿਟੀ ਵਾਲੇ ਤਾਰਦੇ ਨੇ, ਹੁਣ ਸਿਕਿਉਰਿਟੀ ਵਾਲੇ ਵੀ ਜਿਹੜੇ ਉਹ ਗੇਟ ਲੱਗੇ ਨੇ ਜਾਂ ਇੱਧਰ ਉੱਧਰ, ਕਦੇ ਕਦੀ ਉਹਨਾਂ ਦੀ ਨਿਗਾਹ ਪੈਂਦੀ ਹੈ ਤੇ ਕਦੀ ਨਹੀਂ ਪੈਂਦੀ।
ਸਾਲ 2011 ਦੇ ਵਿੱਚ ਇਸ ਬਣਾਈ ਗਈ ਹੈਰੀਟੇਜ ਦੀ ਇਮਾਰਤ ਦੀ ਦਿੱਖ ਕਿਸ ਤਰੀਕੇ ਦੇ ਨਾਲ ਦਿਖ ਰਹੀ ਆ, ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਸਿੰਘ ਮੌਜੂਦ ਨੇ। ਮੈਂ ਤਸਵੀਰਾਂ ਕੁਝ ਦਿਖਾਉਣਾ ਚਾਹੁੰਦਾ ਹਾਂ ਕਿ ਤਸਵੀਰਾਂ ਦੇਖੋ ਕਿ ਜਿੱਥੇ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਇੱਥੇ ਇਹ ਹੈਰੀਟੇਜ ਦਾ ਨਿਰਮਾਣ ਕੀਤਾ ਗਿਆ ਸੀਗਾ।
ਛੋਟਾ ਘੱਲੂਘਾਰਾ ਦੀ ਯਾਦ, ਜਿੱਥੇ ਸਿੰਘ ਸਿੰਘਣੀਆਂ ਅਤੇ ਬੱਚਿਆਂ ਸਮੇਤ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਹੈਗੀ ਇੱਥੇ ਸ਼ਹੀਦ ਹੋ ਗਏ ਸੀ ਅਤੇ ਉਹ ਸ਼ਹੀਦਾਂ ਨੂੰ ਸਮਰਪਿਤ ਇੱਥੇ ਇੱਕ ਹੈਰੀਟੇਜ ਬਣਾਇਆ ਗਿਆ, ਜਿਹਦੀ ਤਸਵੀਰ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਉੱਪਰਲੇ ਬੰਨੋਂ ਇਸ ਬਣਾਈ ਗਈ ਹੈਰੀਟੇਜ ਇਮਾਰਤ ਦੇ ਉੱਤੇ 3.5 ਕੁਇੰਟਲ ਦਾ ਖੰਡਾ ਵੀ ਜਿਹੜਾ ਆ ਸਥਾਪਿਤ ਕੀਤਾ ਗਿਆ। ਪਰ ਇਸ ਦੇ ਬਾਵਜੂਦ ਵੀ ਜਿਹੜੀ ਇਸ ਦੀਆਂ ਟਾਈਲਾਂ ਜਿਹੜੀਆਂ ਨੇ ਉਹ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਭਾਈ ਸਿੰਘ ਜੀ, ਇੱਥੇ ਦੇ ਹਾਲਾਤ ਜਿਹੜੇ ਨੇ ਕਿਵੇਂ ਦੇਖਦੇ ਹੋ ਤੁਸੀਂ, ਲੋਕਲ ਹੀ ਹੋ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਗੁਰਦਾਸਪੁਰ ਤੋਂ ਹੀ ਹਾਂ, ਨਾਲ ਹੀ ਮੇਰਾ ਲੋਕਲ ਪਿੰਡ ਹੈ ਜੀ। ਤੇ ਅਸੀਂ ਵੀ ਦਰਸ਼ਨ ਕਰਨ ਵਾਸਤੇ ਆਏ ਸੀਗੇ ਤੇ ਬਹੁਤ ਖੂਬਸੂਰਤ ਜਗ੍ਹਾ ਹੈ ਵੈਸੇ ਮਾਹੌਲ ਦੇ ਮੁਤਾਬਕ, ਲੇਕਿਨ ਜੋ ਇੱਥੇ ਬਣਿਆ ਸਜਾਵਟੀ ਜੋ ਬਣਾਇਆ ਉਹ ਵੀ ਖਰਾਬ ਹੋ ਰਿਹਾ, ਔਰ ਜੋ ਸਾਡੀ ਯਾਦਗਾਰ ਬਣਾਈ ਆ, ਜਿੰਨੇ ਸਟੈਚੂ ਬਣੇ ਨੇ, ਉਹਨਾਂ ਦੀ ਵੀ ਹਾਲਾਤ ਬਹੁਤ ਖਰਾਬ ਚੱਲਣ ਡਏ ਆ ਜੀ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਸਾਫ਼ ਸੁਥਰੇ ਢੰਗ ਦੇ ਨਾਲ ਰਿਪੇਅਰ ਵੀ ਕੀਤਾ ਜਾਵੇ। ਅਜੇ ਬਣੇ ਨੂੰ ਥੋੜ੍ਹਾ ਚਿਰ ਹੋ ਗਿਆ ਤੇ ਇਹਨਾਂ ਦੀਆਂ ਟਾਈਲਾਂ ਵੀ ਉਖੜ ਗਈਆਂ ਨੇ।
ਤੇ ਕੀ ਲੱਗਦਾ ਕਿ ਇਹ ਵੇਖੋ ਇੰਨੀ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਹਨਾ ਬਣਾਈ ਗਈ ਇਮਾਰਤ ਹੋਵੇ ਤੇ ਉੱਥੇ ਪਿੱਪਲ ਉੱਗ ਜਾਣ, ਉੱਥੇ ਬੂਟੇ ਉੱਗ ਜਾਣ, ਫਿਰ ਉਹਦੀ ਕੋਈ ਟੇਕ ਕੇਅਰ ਨਾ ਕਰੀਏ, ਮਤਲਬ ਕਿ ਕੀ ਲੱਗਦਾ, ਕਿਵੇਂ ਤੁਸੀਂ ਇਸ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਹੋ?
ਸਿਰਫ ਇੱਕ ਫਾਰਮੈਲਿਟੀ ਹੈ ਜੀ, ਮੈਨੂੰ ਲੱਗਦੀ ਹੈ ਕੋਈ ਬਹੁਤ ਜ਼ਿਆਦਾ ਇੱਥੇ ਇਹਨਾਂ ਦੀ ਟੇਕ ਕੇਅਰ ਨਹੀਂ ਹੈਗੀ। ਵੱਧ ਤੋਂ ਵੱਧ ਇਹਨੂੰ ਸਾਂਭ ਸੰਭਾਲ ਦੀ ਜ਼ਰੂਰਤ ਆ। ਇੱਥੇ ਜਿਹੜੀਆਂ ਸਜਾਵਟ ਵਾਸਤੇ, ਕਟਿੰਗ ਕਰਨ ਵਾਸਤੇ ਜਿਹੜੀਆਂ ਮਾਲੀ ਨੇ, ਮਾਲੀਆਂ ਨੂੰ ਰੱਖ ਕੇ ਬੂਟੀਆਂ ਲਾਈਆਂ ਗਈਆਂ, ਉਹ ਇੱਕ ਜੰਗਲ ਦਾ ਰੂਪ ਧਾਰਨ ਕਰ ਰਹੀਆਂ ਜੀ। ਬਾਕੀ ਜੋ ਵੀ ਸਮਾਨ ਇੱਥੇ ਲੱਗਾ ਆ, ਉਹਨੂੰ ਆਣ ਕੇ ਦੇਖਿਆ ਜਾਵੇ, ਉਹਦੀ ਬਹੁਤ ਮਾੜੀ ਹਾਲਤ ਆ, ਬਹੁਤ ਜਲਦੀ ਗਲ ਗਿਆ ਉਹ।
ਸਟੈਚੂ ਵੀ ਜਿਹੜੇ ਲੱਗੇ ਉਹ ਵੀ ਇਸੇ ਤਰੀਕੇ ਦੇ ਪੇਂਟ ਲੱਥ ਰਹੇ ਨੇ ਜਾਂ ਕੁਝ ਵੀ ਉਹਦੀ ਮੁਰੰਮਤ ਜਿਹੜੀ?
ਇਹਨਾਂ ਦੀ ਵੀ ਬਹੁਤ ਮਾੜੀ ਹਾਲਤ ਹੋਈ ਪਈ ਹੈ। ਜਿੰਨੇ ਸਟੈਚੂ ਨੇ, ਜਿੰਨੇ ਇੱਥੇ ਆਣ ਕੇ ਬੱਚੇ ਦੇਖਦੇ ਨੇ, ਜਿੰਨੀਆਂ ਇੱਥੇ ਥੱਲੇ ਉਹਨਾਂ ਦੇ ਲਾਈਟਾਂ ਲੱਗੀਆਂ ਨੇ, ਉਹਨਾਂ ਚੋਂ ਅੱਧੀਆਂ ਜਗਦੀਆਂ ਨੇ, ਅੱਧੀਆਂ ਬੰਦ ਪਈਆਂ ਨੇ, ਬੁਰੀ ਹਾਲਤ ਹੈ ਉਹਨਾਂ ਦੀ। ਪਰ ਫੁਹਾਰੇ ਨੇ, ਉਹਨਾਂ ਦੇ ਆਸੇ-ਪਾਸੇ ਜੋ ਟਾਈਲਾਂ ਲੱਗੀਆਂ ਨੇ, ਉਹ ਵੀ ਉਖੜ ਗਈਆਂ ਨੇ।
ਪਰ ਇੱਕ ਅੱਜ ਦੇ ਦਿਨ ਹੁੰਦਾ ਆ ਕਿ ਮਹੀਨੇ ਦੇ ਮਤਲਬ ਕਿ ਇੱਕ ਹਫ਼ਤੇ ਦੇ ਵਿੱਚ ਐਤਵਾਰ ਲੋਕ ਆਉਂਦੇ ਨੇ ਹਨਾ ਇੱਥੇ ਦੇਖਣ ਵਾਸਤੇ।
ਬਹੁਤ ਚਿਰ। ਹਾਂਜੀ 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 ਹਾਂਜੀ।
ਇਸ ਦੇ ਇਤਿਹਾਸ ਨੂੰ ਜਿਹੜਾ ਆ ਮੈਂ ਮਤਲਬ ਕਿ ਕਵਾਂਗਾ ਕਿ ਵਧੇਰੇ ਹੋਰ ਵੀ ਇਤਿਹਾਸਕਾਰ ਦੇ ਨਾਲ ਗੱਲਬਾਤ ਵੀ ਕਰਾਂਗੇ। ਪਰ ਇੱਥੇ ਦੀ ਜਿਹੜੀ ਦੇਖੇ ਆ ਨਾ ਕਿ ਪਾਣੀ ਦੀ ਮਾਤਰਾ ਨੂੰ ਲੈ ਕੇ ਫੁੱਲ ਬੂਟਿਆਂ ਤੱਕ ਜਿਹੜੇ ਜਿਉਂ-ਜਿਉਂ ਤਿਉਂ ਤਿਉਂ ਹੀ ਉੱਦਾਂ ਉੱਦਾਂ ਹੀ ਘਟਦੇ ਜਾ ਰਹੇ ਨੇ।
ਇਹ ਜੀ ਇਸ ਤਰ੍ਹਾਂ ਲੱਗਦਾ ਹੈ ਕਿ ਜਿੱਦਾਂ ਕੋਈ 300-400 ਸਾਲ ਪੁਰਾਣੀ ਬਿਲਡਿੰਗ ਬਣੀ, ਲੇਕਿਨ ਅਜੇ ਤੇ ਮੇਰੇ ਖਿਆਲ ਹੈ ਇਹਨਾਂ ਦੇ ਬਿੱਲ ਵੀ ਪੂਰੇ ਪਾਸ ਨਹੀਂ ਹੋਏ ਹੋਣਗੇ, ਜਿਸ ਹਿਸਾਬ ਨਾਲ ਬਹੁਤ ਵੱਡੀ ਰਕਮ ਲੱਗੀ ਆ।
ਸਾਹਮਣੇ ਜਿਹੜਾ ਇਤਿਹਾਸ ਲਿਖਿਆ ਪਿਆ, ਉਹਨਾਂ ਦੇ ਬੋਰਡ ਜਿਹੜੇ ਉਹ ਵੀ ਗਲ ਗਏ ਨੇ। ਜਿਹੜੀ ਬਿਲਡਿੰਗ ਹੈ ਉਹਨਾਂ ਦੀਆਂ ਟਾਈਲਾਂ ਲੱਥੀ ਜਾ ਰਹੀਆਂ ਨੇ।
ਤੇ ਇਹਦੇ ਹਾਲਾਤ ਮਤਲਬ ਬਹੁਤ ਮਾੜੇ ਇਸ ਵੇਲੇ ਚੱਲਣ ਡੇ ਆ। ਇਹਨੂੰ ਰਿਪੇਅਰ ਕਰਨ ਦੀ ਜ਼ਰੂਰਤ ਆ। ਥੋੜ੍ਹਾ ਜਿਹਾ ਦਿਖਾਇਆ ਜਾਵੇ ਕਿ ਆਹ ਸਾਹਮਣੇ ਜਿਹੜਾ ਇਤਿਹਾਸ ਲਿਖਿਆ ਪਿਆ, ਉਹਨਾਂ ਦੇ ਬੋਰਡ ਜਿਹੜੇ ਉਹ ਵੀ ਗਲ ਗਏ ਨੇ, ਜਿਹੜੀ ਬਿਲਡਿੰਗ ਹੈ ਉਹਨਾਂ ਦੀਆਂ ਟਾਈਲਾਂ ਲੱਥੀ ਜਾ ਰਹੀਆਂ ਨੇ।
ਕੀ ਲੱਗਦਾ ਨਹੀਂ ਕਿ ਗੁਰਦੁਆਰੇ ਕਮੇਟੀ ਇੱਥੇ ਦਖਲਅੰਦਾਜ਼ੀ ਕਰਦੀ ਨਹੀਂ ਕਿ ਜਾਂ ਫਿਰ ਉਹਨਾਂ ਨੂੰ ਇਹ ਗੱਲ ਦੀ ਜ਼ਰੂਰਤ ਹੀ ਨਹੀਂ ਹੈਗੀ?
ਨਹੀਂ ਜੀ, ਇੱਕ ਉਸ ਟਾਈਮ ਦੇ ਮਤਲਬ ਮੌਕਿਆਂ ਦੇ ਉੱਤੇ ਜਦੋਂ ਇੱਕ ਪੋਲੀਟੀਕਲੀ ਲੋਕ ਮਤਲਬ ਇੱਥੇ ਆਏ ਨੇ, ਉਹਨਾਂ ਨੇ ਆਣ ਕੇ ਚਲੋ ਕੋਸ਼ਿਸ਼ ਕੀਤੀ ਆ ਵੀ ਸਿੱਖ ਇਤਿਹਾਸ ਜਿਹੜਾ ਉਹ ਦੱਸਿਆ ਜਾਵੇ, ਦਿਖਾਇਆ ਜਾਵੇ। ਜਿੰਨਾ ਪੈਸਾ ਲੱਗਾ ਹੈ ਉਹਦੀ ਦੁਰਵਰਤੋਂ ਜ਼ਿਆਦਾ ਮੈਨੂੰ ਲੱਗ ਰਹੀ ਆ ਵੀ ਹੋਈ ਆ। ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਇਹਨੂੰ ਰਿਪੇਅਰ ਕੀਤਾ ਜਾਵੇ ਤੇ ਉਹ ਜਿਹੜਾ ਟਾਈਮ ਇਹਦਾ ਫਿਕਸ ਟਾਈਮ ਆ, ਜਿਹੜਾ ਇੱਥੇ ਸਾਡੇ ਅੰਦਰ ਲਿਟਰੇਚਰ ਦਿਖਾਲਣ ਵਾਸਤੇ ਆ, ਉਹਦਾ 4 ਕੁ ਵਜੇ ਤੱਕ ਦਾ ਟਾਈਮ ਆ। ਲੋਕ 6 ਵਜੇ ਨਾਲ ਵੀ ਵਿਹਲੇ ਹੁੰਦੇ ਨੇ, ਇਤਵਾਰ ਵਾਲੇ ਦਿਨ 7-8 ਵਜੇ ਤੱਕ, 7 ਵਜੇ ਤੱਕ ਵੀ ਘੁੰਮ ਸਕਦੇ ਨੇ। ਤੇ ਜੇ ਉਹਦਾ ਵੀ ਟਾਈਮ ਆ, ਜੇ ਕੋਸ਼ਿਸ਼ ਕੀਤੀ ਜਾਵੇ ਵੀ ਇੱਕ ਆਦਮੀ ਦੀ ਬਜਾਏ ਇੱਥੇ ਬੰਦੇ ਵਧਾਏ ਜਾਣ, ਡਿਊਟੀ ਵਧਾਈ ਜਾਵੇ, ਇਹਨਾਂ ਦੀ ਜਿਹੜੀ ਸਫਾਈ ਦਾ ਕੋਈ ਜਿਹਦੇ ਹੱਥ ਵਿੱਚ ਇੱਕ ਸਾਰਾ ਪ੍ਰੋਜੈਕਟ ਆ, ਸਾਡੇ ਐਸਡੀਐਮ ਸਾਹਿਬ ਨੇ, ਸਾਡੇ ਡੀਸੀ ਸਾਹਿਬ ਨੇ ਗੁਰਦਾਸਪੁਰ ਦੇ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਆ। ਸਾਡੀ ਅਪੀਲ ਆ ਜੀ ਵੀ ਇਸ ਚੀਜ਼ ਨੂੰ ਇੰਨਾ ਖਰਚਾ ਕਰਨ ਦੇ ਬਾਵਜੂਦ ਜੇ ਸਾਡੇ ਬੱਚਿਆਂ ਤੱਕ ਸਾਡਾ ਇਤਿਹਾਸ ਹੀ ਨਾ ਪਹੁੰਚਿਆ ਤਾਂ ਫਿਰ ਪੈਸੇ ਲੱਗੇ ਕੋਈ ਗੱਲ ਬਣਦੀ ਨਹੀਂ।
ਇੱਕ ਪਾਸੇ ਸਰਕਾਰ ਤਾਂ ਕਹਿੰਦੀ ਕਿ ਅਸੀਂ ਇਤਿਹਾਸ ਦੇ ਵਾਂਝੇ ਨਹੀਂ ਰਹਿਣ ਦਿੰਦੇ ਕਿਸੇ ਬੱਚੇ ਨੂੰ ਵੀ ਜਾਂ ਕਿਸੇ ਨੂੰ ਵੀ, ਪਰ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਦੇ ਜਿਹੜੇ ਲੋਕਲ ਲੀਡਰਸ ਜਿਹੜੇ ਨੇ, ਹਨਾ, ਜਾਂ ਇੱਥੇ ਲੋਕਲ ਜਿਹੜੀ ਪੋਲੀਟੀਸ਼ੀਅਨ ਹੈਗੇ ਆ, ਉਹਨਾਂ ਨੂੰ ਵੀ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ?
ਜ਼ਰੂਰ ਜੀ। ਵੇਖੋ, ਸਾਡੇ ਐਮਐਲਏ ਸਾਹਿਬ ਨੇ ਇੱਥੇ, ਬੜਾ ਸਾਹਿਬ ਨੇ ਜਾਂ ਇੱਥੇ ਰਮਨ ਬਹਿਲ ਜੀ ਨੇ, ਚਲੋ ਸ਼ਾਇਦ ਆਏ ਹੋਣਗੇ, ਪਰ ਮੇਰਾ ਖਿਆਲ ਆਉਂਦਾ ਵੀ ਜ਼ਿਆਦਾ ਕਰਕੇ ਵੋਟਾਂ ਵਾਲੇ ਪਾਸੇ ਜਾਂ ਹੋਰ ਕੰਮ ਜਿਹੜੇ ਆ ਉਹਨਾਂ ਵਿੱਚ ਕੀਤਾ ਜਾਂਦਾ, ਲੇਕਿਨ ਇਤਿਹਾਸ ਵਾਲੀਆਂ ਜਿਹੜੀਆਂ ਜਗ੍ਹਾ ਨੇ ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ, ਜਿੱਥੇ ਜਿੱਥੇ ਵੀ ਹੈਗੀ ਨੇ। ਕਿਸੇ ਵੀ ਇਤਿਹਾਸ ਜਿਹੜਾ ਵਾ ਕਿਸੇ ਵੀ ਕੌਮ ਦੇ ਨਾਲ ਹੋਵੇ, ਪਰ ਉਹਨੂੰ ਵੀ ਸਾਂਭਣ ਦੀ ਜ਼ਰੂਰਤ ਆ। ਨਾਲ ਦੀ ਨਾਲ ਜਿਹੜਾ ਹੁਣ ਸਾਡਾ ਇਹ ਸਿੱਖ ਇਤਿਹਾਸ ਆ, ਇਹਦੇ ਜੋ ਵੀ ਬਣਿਆ ਇੱਥੇ, ਸਟੈਚੂ ਬਣੇ ਨੇ ਜਾਂ ਜਿਹੜੀ ਬਿਲਡਿੰਗ ਬਣੀ ਆ ਜਾਂ ਜਿਹੜਾ ਸਾਡਾ ਲਿਟਰੇਚਰ ਅੰਦਰ ਆ ਜਾਂ ਅੰਦਰ ਵੀਡੀਓ ਚੱਲ ਰਹੀ ਆ, ਥੋੜ੍ਹਾ ਜਿਹਾ ਇਹਦੇ 'ਚ ਧਿਆਨ ਦੇਣ ਦੀ ਜ਼ਰੂਰਤ ਆ ਜੀ।
ਬਿਲਕੁਲ। ਤੁਸੀਂ ਇੱਥੋਂ ਲੋਕਲੀ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਮੈਂ ਕਲੱਬ ਪ੍ਰਧਾਨ ਹਾਂ ਜੀ, ਯੂਥ ਕਲੱਬ ਪ੍ਰਧਾਨ ਹਾਂ ਜੀ।
ਠੀਕ ਹੈ ਜੀ।
ਮੇਰਾ
ਤੇ ਭਾਈ ਸਿੰਘ ਹੁਣੀ ਕਲੱਬ ਵੀ ਚਲਾਉਂਦੇ ਨੇ, ਪਰ ਇਸ ਦੇ ਨਾਲ ਨਾਲ ਕੁਝ ਚੀਜ਼ਾਂ ਅਜਿਹੀਆਂ ਜਿਹੜੀਆਂ ਨੇ ਪਿੱਛੇ ਛਾਪ ਛੱਡ ਜਾਂਦੀਆਂ ਨੇ ਕਿ ਜਿਹੜੀ ਕੌਮ ਇਤਿਹਾਸ ਭੁੱਲ ਜਾਂਦੀ ਆ, ਉਹ ਕੌਮਾਂ ਜਿਹੜੀਆਂ ਨੇ ਖਤਮ ਹੋ ਜਾਂਦੀਆਂ ਨੇ। ਇਹ ਜਿਹੜੀ ਅੱਜ ਦੀ ਦਿੱਖ ਜਿਹੜੀ ਹੈ ਤੁਸੀਂ ਦੇਖਦੇ ਹੋ, ਇਹ ਹੈਗਾ ਛੋਟਾ ਘੱਲੂਘਾਰਾ ਸਾਹਿਬ ਦੇ ਨਜ਼ਦੀਕ ਹੀ ਇੱਕ ਹੈਰੀਟੇਜ ਦਾ ਸਥਾਪਿਤ ਕੀਤਾ ਗਿਆ, ਜਿੱਥੇ ਛੰਭ ਵੀ ਕਿਹਾ ਜਾਂਦਾ ਹੈ ਇਸ ਨੂੰ। ਤੇ ਇੱਥੋਂ 7000 ਤੋਂ 11,000 ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸਨ ਅਤੇ ਸ਼ਹਾਦਤ ਨੂੰ ਸਮਰਪਿਤ ਇਸ ਦੇ ਉੱਤੇ ਹੈਰੀਟੇਜ ਬਣਾਇਆ ਗਿਆ, ਜਿਹੜਾ ਸਾਲ 2011 ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਪਰ ਦੇਖਣਾ ਹੋਵੇਗਾ ਕਿ ਇਹਨਾਂ ਦੀਆਂ ਜਿਹੜੀਆਂ ਗੱਲਾਂ ਕਹੀਆਂ ਹੋਈਆਂ ਨੇ ਕਿ ਡੀਸੀ ਸਾਹਿਬਾਨਾਂ ਨੂੰ, ਐਸਡੀਐਮ ਨੂੰ, ਹੋਰ ਪ੍ਰਸ਼ਾਸਨੀ ਅਧਿਕਾਰੀ ਦੀ ਵੀ ਇੱਥੇ ਡਿਊਟੀ ਬਣਦੀ ਹੈ, ਚਾਹੇ ਉਹ ਪ੍ਰਬੰਧਕ ਕਮੇਟੀ ਗੁਰਦੁਆਰਾ ਦੀ ਵੀ ਹੋਵੇ, ਉਹਨਾਂ ਨੂੰ ਇਸ ਦੀ ਦਿੱਖ ਬਾਰੇ ਧਿਆਨ ਦੇਣਾ ਚਾਹੀਦਾ ਤੇ ਲੋੜ ਵੀ ਜ਼ਰੂਰ ਹੈਗੀ ਆ।
ਬਿਲਕੁਲ ਜੀ, ਦਿੱਲੀ ਤੋਂ ਆ ਰਹੇ ਆ, ਦੂਸਰੀਆਂ ਕੰਟਰੀਆਂ ਤੋਂ ਵੀ ਆ ਰਹੇ ਆ ਘੁੰਮਣ ਵਾਸਤੇ। ਉਹ ਜਦੋਂ ਉਹ ਦੇਖਦੇ ਇਹਨਾਂ ਦੇ ਹੱਥਾਂ ਦੇ ਵਿੱਚ ਕੁਝ ਵੀ ਨਹੀਂ ਆ, ਤਾਂ ਇਹ ਤਾਂ ਇੱਕ ਪੁਤਲੇ ਦੇ ਟਾਈਪ ਖਲਿਆਰਿਆ ਇਹ ਕੋਈ।
ਉਹਨਾਂ ਦੇ ਦਿਮਾਗ 'ਚ ਤਾਂ ਇਹੀ ਜਾਊਗਾ ਕਿ ਬਸ ਇਹ ਸ਼ਾਇਦ ਲੜੇ ਨਹੀਂ ਇਸੇ ਤਰੀਕੇ।
ਬਿਲਕੁਲ ਜੀ, ਉਹ ਇੱਕ ਸਿਰਫ ਫਾਰਮੈਲਿਟੀ ਟਾਈਪ ਹੀ ਕਰ ਛੱਡਿਆ ਜੀ, ਉਹ ਇਹਨਾਂ ਫਾਰਮੈਲਿਟੀ ਕੀਤੀ ਗਈ ਆ, ਦੇਖਣ ਵਿੱਚ ਇਹੀ ਲੱਗਦਾ। ਲੇਕਿਨ ਇਹਦਾ ਸੁਧਾਰ ਕਰਨ ਦੀ ਜ਼ਰੂਰਤ ਆ। ਨਾਲ ਦੀ ਨਾਲ ਇਹਦੇ ਆਸੇ-ਪਾਸੇ ਸਾਫ਼ ਸਫਾਈ ਦਾ ਵੀ ਥੋੜ੍ਹਾ ਖਿਆਲ ਰੱਖਣ ਦੀ ਜ਼ਰੂਰਤ ਆ। ਥੋੜ੍ਹਾ ਜਿਹਾ ਲਿਟਰੇਚਰ ਜਿਹੜਾ ਵਾ, ਇਹ ਹਰ ਇੱਕ ਜਿੱਥੇ ਵੀ ਸਟੈਚੂ ਲੱਗਾ ਉੱਥੇ ਬੋਰਡ ਜਿਹੜਾ ਪ੍ਰੋਪਰ ਹੋਣਾ ਚਾਹੀਦਾ ਕਿ ਇਹ ਕੀ ਇਹਦਾ ਇਤਿਹਾਸ ਹੈ, ਇਹ ਸਿੱਖ ਦਾ, ਇਸ ਘੋੜੇ 'ਤੇ ਚੜ੍ਹੇ ਹੋਏ ਸਿੰਘ ਦਾ, ਇਹ ਕਿਹਦੇ ਨਾਲ ਲੜ ਰਿਹਾ, ਇਹ ਕਿਸ ਯੁੱਧ ਵਿੱਚ ਲੜ ਰਿਹਾ, ਇਹਦੇ ਬਾਰੇ ਕੁਛ ਇੱਥੇ ਛੋਟੇ ਛੋਟੇ ਜਿਹੜੇ ਆ ਬੋਰਡ ਹੋਣੇ ਜਿਹੜੇ ਬਹੁਤ ਜ਼ਰੂਰੀ ਆ ਜੀ। ਤੇ ਬਾਕੀ ਇਸ ਤੋਂ ਇਲਾਵਾ ਜਿਹੜੀ ਹੋਰ ਅੰਦਰ ਸਟੈਚੂ ਲੱਗੇ ਨੇ ਆਪਣੇ ਅੰਦਰ, ਇਹਨਾਂ ਦੇ ਜਿਹੜੇ ਆ ਲਾਈਟਾਂ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਲਾਈਟਾਂ ਵੀ ਖਰਾਬ ਨੇ। ਸ਼ਾਮ ਦੇ ਟਾਈਮ ਦੇ ਉੱਤੇ ਵੀ ਇੱਥੇ ਸੰਗਤ ਆ ਕੇ ਘੁੰਮ ਫਿਰ ਸਕਦੀ ਹੈ ਜੀ, ਉਹ ਵੀ ਮਤਲਬ ਇਹਨੂੰ ਦੇਖ ਸਕਦੀ ਆ। ਇਹ ਜਿਹੜੇ ਅੰਦਰ ਸਾਡੇ ਇਤਿਹਾਸ ਵਾਸਤੇ ਇਹਨਾਂ ਨੇ ਵੀਡੀਓ ਲਾਈ ਹੋਈ ਆ, ਉਹਦਾ ਪ੍ਰੋਪਰ ਜਿਹੜਾ ਟਾਈਮ ਆ ਉਹ ਉਹਨਾਂ ਨੇ 4 ਵਜੇ ਤੱਕ ਦਾ ਰੱਖਿਆ। ਉਸ ਤੋਂ ਬਾਅਦ 'ਚ ਇੱਥੋਂ ਮੁਲਾਜ਼ਮ ਚਲੇ ਜਾਂਦੇ ਨੇ ਤੇ ਪੁਲਿਸ ਵਾਲੇ ਮੁਲਾਜ਼ਮ ਰਹਿੰਦੇ, ਉਹਨਾਂ ਨੂੰ ਵੀ ਦਿੱਤਾ ਜਾ ਸਕਦਾ ਹੈ ਕਿ ਚਲੋ।
ਬਾਬਾ ਜੀ, ਲੱਗਦਾ ਨਹੀਂ ਕਿ ਬਹੁਤੇ ਲੋਕ ਜਿਹੜੇ ਇੱਥੇ ਵੀਡੀਓ ਬਣਾਉਣੀ ਆਉਂਦੇ ਨੇ?
ਬਿਲਕੁਲ ਜੀ, ਇੱਥੇ ਵੀਡੀਓ ਬਣਾਉਣੀ ਆਉਂਦੇ ਆ ਤੇ ਇੱਥੇ ਮੈਂ ਵੀ ਆਉਂਦਾ ਜਾਂਦਾ ਰਹਿੰਦਾ ਜੀ। ਇੱਥੇ ਕਈ ਵਾਰੀ ਜਿਹੜੇ ਲੜਕੀਆਂ ਲੜਕੇ ਜਿਹੜੇ ਆਪਸ ਵਿੱਚ ਛੋਟਾ ਮੋਟਾ ਜਿਵੇਂ ਕਿਤੇ ਛੁਪਣ ਵਾਸਤੇ, ਹਾਂ, ਭੱਜ ਕੇ ਆਏ, ਛੁਪਣ ਵਾਸਤੇ ਜਗ੍ਹਾ ਉਹਨਾਂ ਵਾਸਤੇ ਜਿਹੜੀ ਆ ਇਹ ਮੈਨੂੰ ਲੱਗਦੀ ਆ ਕਿ ਵਧੀਆ ਇਹ ਅੱਡਾ ਬਣਿਆ ਲੱਗਦਾ ਜੀ, ਕਿਉਂਕਿ ਜਦੋਂ ਵੀ ਇੱਥੇ ਆਉਂਦੇ ਆ ਫਿਰ ਜਿਹੜੇ ਜੇ ਕੋਈ ਪਿੰਡਾਂ ਤੋਂ ਲੋਕ ਆਉਂਦੇ ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਸੋਝੀ, ਉਹ ਬੱਚੇ ਸਟੈਚੂਆਂ ਦੇ ਉੱਪਰ ਚੜ੍ਹ ਜਾਂਦੇ ਆ ਜੀ।
ਕਾਲਜਾਂ 'ਚੋਂ ਭੱਜ ਕੇ ਆ ਗਏ ਜਾਂ ਕਿਤੋਂ, ਬਲਕਿ ਆਸ਼ਕਾਂ ਦਾ ਅੱਡਾ ਬਣ ਗਿਆ ਕਹਿੰਦਾ। ਅੱਛਾ।
ਉਹਨਾਂ ਨੂੰ ਮੈਂ ਆਪ ਦੇਖਿਆ ਜੀ, ਮੈਂ ਕਿਹਾ ਵੀ ਸਿਕਿਉਰਿਟੀ ਵਾਲੇ ਤਾਰਦੇ ਨੇ। ਹੁਣ ਸਿਕਿਉਰਿਟੀ ਵਾਲੇ ਵੀ ਜਿਹੜੇ ਉਹ ਗੇਟ ਲੱਗੇ ਨੇ ਜਾਂ ਇੱਧਰ ਉੱਧਰ ਕਦੇ ਕਦੀ ਉਹਨਾਂ ਦੀ ਨਿਗਾਹ ਪੈਂਦੀ ਹੈ ਤੇ ਕਦੀ ਨਹੀਂ ਪੈਂਦੀ। ਇਸ ਕਰਕੇ ਹੋ ਸਕੇ ਤਾਂ ਇਹਦੀ ਬਾਉਂਡਰੀ ਕੀਤੀ ਜਾਵੇ, ਇਹ ਜਾਲੀ ਲਾ ਦਿੱਤੀ ਜਾਵੇ ਤੇ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਇਹਨਾਂ ਦੇ ਪੇਂਟ ਬਹੁਤ ਖਰਾਬ ਹੋਏ ਆ, ਬਹੁਤ ਭੱਦੇ ਲੱਗ ਰਹੇ ਆ ਜੀ, ਇਹਦੀ ਸੇਵਾ ਕੀਤੀ ਜਾਏ।
ਬਿਲਕੁਲ ਜੀ, ਇਹ ਸੀਗੇ ਭਾਈ ਸਿੰਘ ਹੁਣੇ ਜਿਨ੍ਹਾਂ ਨੇ ਲੋਕਲ ਵਸਨੀਕ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਦੀ ਜਿਹੜੀ ਦਿੱਖ ਜਿਹੜੀ ਹੈਗੀ ਆ ਇਤਿਹਾਸ ਵਜੋਂ ਉਹ ਸਾਂਭਣ ਦੀ ਜ਼ਰੂਰਤ ਹੈਗੀ ਆ, ਚਾਹੇ ਉਹ ਕਮੇਟੀ ਹੋਵੇ, ਚਾਹੇ ਉਹ ਸਿਕਿਉਰਿਟੀ ਹੋਵੇ, ਚਾਹੇ ਹੋਰ ਸਵਾਲ ਹੋਣ, ਇਹਨਾਂ ਨੇ ਜ਼ਰੂਰ ਕੀਤੇ ਨੇ। ਪਰ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਤੇ ਅਸੀਂ ਵੀ ਇੱਥੇ ਆਏ ਸੀਗੇ ਤੇ ਇਹਦਾ ਇਤਿਹਾਸ ਜਿਹੜਾ ਆ ਬਹੁਤ ਵੱਡਾ ਹੈਗਾ ਆ। ਸੋ ਸਾਨੂੰ ਜ਼ਰੂਰਤ ਹੈਗੀ ਹੈ ਇਸ ਦਾ ਇਤਿਹਾਸ ਸਾਂਭਣ ਦੀ ਤੇ ਆਓ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਸਿਕਿਉਰਿਟੀ ਦੇ ਨਾਲ ਕਿ ਇਸ ਨੂੰ ਲੈ ਕੇ ਤੁਹਾਡਾ ਕੀ ਖਿਆਲ ਆ। ਸੋ ਇੱਥੇ ਜਿਹੜੇ ਮੁਲਾਜ਼ਮ ਨੇ ਤੈਨਾਤ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਜੀ ਤੁਹਾਡਾ?
ਸਤਨਾਮ ਸਿੰਘ ਹੈ ਜੀ।
ਸਤਨਾਮ ਜੀ, ਕਿੰਨੇ ਤੋਂ ਕਿੰਨੇ ਵਜੇ ਤੱਕ ਡਿਊਟੀ ਆਪਣੀ?
ਇਹ ਸਾਡੀ 12 ਘੰਟੇ ਕਰਦੇ ਆ ਜੀ।
ਅੱਛਾ, ਇੱਥੇ।
ਹਾਂਜੀ ਹਾਂਜੀ।
ਤੇ ਕੀ ਡਿਊਟੀ ਹੈ ਜੀ ਤੁਹਾਡੀ?
ਸਾਡੀ ਦੇਖ ਰੇਖਾ ਦੀ ਹੈ ਜੀ।
ਅੱਛਾ, ਦੇਖ ਰੇਖ ਦੀ।
ਹਾਂਜੀ ਹਾਂਜੀ।
ਇੱਥੇ ਤੁਹਾਨੂੰ ਪਤਾ ਹੀ ਹੋਊਗਾ, ਇੱਥੇ ਜਿਹੜੀ ਦੇਖ ਰੇਖ ਆ ਇਹਦੀ ਹੱਥਾਂ ਦੇ ਵਿੱਚ ਸਟੈਚੂਆਂ ਦੇ ਵਿੱਚ ਕਿਰਪਾਨਾਂ ਫੜੀਆਂ ਗਈਆਂ ਜਾਂ ਲਗਾਮਾਂ ਫੜੀਆਂ ਗਈਆਂ, ਉਹ ਜਿਹੜੀਆਂ ਨੇ ਕੋਈ ਲਾਹ ਕੇ ਲੈ ਗਿਆ ਜਾਂ ਟੁੱਟ ਗਈਆਂ ਜਾਂ ਕਿੱਥੇ ਭੱਜ ਗਈਆਂ, ਉਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਜੀ ਬੱਚਿਆਂ ਨੂੰ ਸਮਝਾਈਦਾ ਤਾਂ ਬਹੁਤ ਹੈ, ਪਰ ਉਹ ਕਈ ਵਾਰੀ ਨਹੀਂ ਵੀ ਕਰਦੇ ਤੇ ਉਹ ਕਰ ਕਰ ਤੋੜ ਸਕਦੇ ਆ, ਪਰ ਉਹ ਸਾਂਭੀਆਂ ਗਈਆਂ, ਸਾਡੇ ਕੋਲ ਹੀ ਪਈਆਂ ਸਭ ਕੁਝ ਜੀ।
ਅੱਛਾ, ਉਹ ਤੁਹਾਡੇ ਕੋਲ ਹੀ ਆ, ਹਨਾ?
ਹਾਂਜੀ, ਸਾਡੇ ਇੰਚਾਰਜ ਸਾਹਿਬ ਕੋਲ ਹੈ ਜੀ।
ਅੱਛਾ, ਕੀ ਇੰਚਾਰਜ ਕੌਣ ਹੈ, ਕੀ ਨਾਮ?
ਇਹ ਦਮਨਜੀਤ ਸਿੰਘ ਹੈ ਜੀ।
ਦਮਨਜੀਤ ਸਿੰਘ।
ਹਾਂਜੀ।
ਤੇ ਇਹਦੀ ਤੁਹਾਨੂੰ ਕੀ ਲੱਗਦਾ? ਵੇਖੋ, ਇਹਦੀਆਂ ਟਾਈਲਾਂ ਵੀ ਜਿਹੜੀਆਂ ਨੇ ਉੱਥੋਂ ਟੁੱਟ ਗਈਆਂ ਨੇ, ਹਨਾ, ਖੰਡੇ ਦੇ ਲਾਗੋਂ ਵੀ ਜਿਹੜੀ ਖੰਡਰ ਦਾ ਮਤਲਬ ਕਿ ਕਹਿ ਲਈਏ ਕਿ ਜਾਂ ਪੇਪਲ ਹੋ ਗਈਆਂ ਨੇ ਕਿੱਦਾਂ, ਇਸ ਦੀ ਦੇਖ ਰੇਖ ਬਾਰੇ ਕੌਣ ਕਰਦਾ ਹੈ ਜਾਂ ਕੌਣ ਟੇਕ ਕੇਅਰ ਕਰਦੇ ਜੀ?
ਹਾਂ, ਇਹ ਦਮਨਜੀਤ ਸਿੰਘ ਜੀ ਇੰਚਾਰਜ ਜੀ, ਉਹੀ ਕਰਾਉਂਦੇ ਆ ਜੀ।
ਅੱਛਾ, ਪ੍ਰਸ਼ਾਸਨ ਦੇ ਕੋਲੇ ਆ ਜੀ
ਪ੍ਰਸ਼ਾਸਨ ਕੋਲ।
ਤੇ ਤੁਹਾਡਾ ਕੀ ਪੱਖ ਹੈਗਾ ਇਸ ਬਾਰੇ ਕਿ ਇਹ ਗਲਤ ਹੈ ਜਾਂ ਸਹੀ ਹੈ?
ਨਹੀਂ, ਹੈ ਤਾਂ ਥੋੜ੍ਹਾ ਗਲਤੀ ਹੈ ਵੈਸੇ, ਜਿਹੜੇ ਥੋੜ੍ਹੀ ਬੇਅਦਬੀ ਹੋਣ ਡਈ ਆ, ਟਾਈਲਾਂ ਵੀ ਉਤਰੀਆਂ ਜੀ। ਤੇ ਥੋੜ੍ਹਾ ਹਾਂਜੀ
ਤੁਸੀਂ ਵੀ ਗੁਰਸਿੱਖ ਹੋ, ਕਿ ਇਤਿਹਾਸ ਜਿਹੜੇ ਆ ਸਾਡੇ ਬੱਚਿਆਂ ਨੂੰ ਕੀ ਸਿਖਾਵਾਂਗੇ ਜੇ ਮੰਨ ਲਓ ਹੁਣ ਸਾਡੇ ਕੋਈ ਬਾਹਰੋਂ ਆਉਂਦਾ ਜਾਂ ਫੋਰਨਰ ਆਉਂਦਾ, ਉਹਨੂੰ ਵੀ ਪਤਾ ਤੁਸੀਂ ਵੀ ਇੱਥੇ 24 ਘੰਟੇ ਵੇਖਦੇ ਹੋ, ਹਨਾ, ਲੋਕ ਜਿਹੜੇ ਬਾਹਰ ਦੇਸ਼ ਪਰਾਡੇ ਤੋਂ ਵੀ ਆਉਂਦੇ ਨੇ, ਪਰ ਉਹਨਾਂ ਦੀ ਇਮੇਜ ਕੀ ਜਾਊਗੀ?
ਹਾਂਜੀ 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 ਹਾਂਜੀ।
ਵੀ ਔਖਾ ਹੀ ਹੈ ਨਾ ਥੋੜ੍ਹਾ।
ਚਲੋ ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਡਿਊਟੀ 'ਤੇ ਤੈਨਾਤ ਹਾਂ, ਜੋ ਸਾਨੂੰ ਹੁਕਮ ਲਾਏ ਆਪਾਂ ਉਹ ਕਰ ਹੁਕਮਰਾਨ ਆ। ਪਰ ਇੱਥੇ ਗੱਲ ਇਹ ਹੈਗੀ ਆ ਕਿ ਜਿਹੜੇ ਇੰਚਾਰਜ ਸਾਹਿਬ ਨੇ, ਉਹਨਾਂ ਦੇ ਨਾਲ ਵੀ ਫੋਨ ਦੇ ਉੱਤੇ ਗੱਲਬਾਤ ਹੋਈ ਆ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਜਲਦ ਜਿਹੜੀ ਆ ਅਸੀਂ ਦਿੱਲੀ ਦੀ ਟੀਮ ਦੇ ਨਾਲ ਜਿਹੜੀ ਇੱਥੋਂ ਆ ਰਹੀ ਆ, ਉਹਨਾਂ ਦੇ ਜਿਹੜੇ ਕੈਮੀਕਲ ਦੇ ਨਾਲ ਜਿਹੜੇ ਦੇ ਰੰਗ ਜਾਂ ਹੋਰ ਜਿਹੜੇ ਕੰਮ ਆ ਉਹਦੇ ਕਰਨ ਵਾਲੇ ਨੇ। ਪਰ ਇਸ ਦੀ ਪ੍ਰਪੋਜ਼ਲ ਜਿਹੜੀ ਡੀਸੀ ਸਾਹਿਬਾਂ ਨੂੰ ਵੀ ਆ ਕਿ ਇਸ ਦੇ ਉੱਤੇ ਜਿੰਨੀ ਲਾਗਤ ਦੇ ਨਾਲ ਜਿਹੜੀ ਅਜੇ ਇਹਦੀ ਰੈਨੋਵੇਟ ਜਿਹੜੀ ਇਹਦੀ ਹੋਣ ਵਾਲੀ ਇਮਾਰਤ ਹੈਗੀ ਆ, ਉਸ ਦੀ ਬਣਾ ਕੇ ਕੋਟੇਸ਼ਨਾਂ ਭੇਜੀਆਂ ਨੇ, ਪੈਸੇ ਦੀ ਕੋਟੇਸ਼ਨ ਭੇਜੀ ਆ, ਤਾਂ ਉਹ ਵਕਤ ਸਮਾਂ ਤੈਅ ਕਰਦੇ ਆ ਕਿ ਕਦੋਂ ਆਊਗੀ, ਕਦੋਂ ਲੱਗੂਗੀ ਤੇ ਕਦੋਂ ਇਸ ਦੇ ਉੱਤੇ ਜਿਹੜੀ ਹੈ ਟੇਕ ਕੇਅਰ ਇਹਦੀ ਵਧੇਗੀ। ਸੋ ਇਹ ਸੀਗੇ ਸਿਕਿਉਰਿਟੀ ਦੇ ਨਾਲ ਗੱਲਬਾਤ ਜਿਹੜੀ ਕੀਤੀ ਆ। ਹੁਣ ਅਗਲੀ ਗੱਲਬਾਤ ਜਿਹੜੀ ਡੀਸੀ ਸਾਹਿਬਾਂ ਨਾਲ ਜ਼ਰੂਰ ਰੱਖਾਂਗੇ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮੀ ਰਿਪੋਰਟ, ਗੁਰਦਾਸਪੁਰ।